ਹਾਂਜੀ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮਾਹੌਲ ਆ ਜੀ ਅੱਜ ਪੰਜਾਬ ਦਾ, ਪੈਲੀਆਂ ਵੇਖਣ ਆਏ ਹਾਂ। ਤੇ ਨਾਲ ਹੀ ਸਾਡਾ ਜਿਹੜਾ ਪਾਪਾ ਸਾਡਾ ਵੀਡੀਓ ਪਾਉਂਦਾ ਹੁੰਦਾ ਹਾਸੇ ਵਾਲੀਆਂ, ਸਾਰਾ ਪੰਜਾਬ ਹੱਸਦਾ ਉਹਦੀਆਂ ਵੀਡੀਓ ਤੇ। ਉਹਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਆਪਾਂ, ਸਰਦਾਰ ਕਸ਼ਮੀਰ ਸਿੰਘ ਜੀ ਠੱਠੀਆਂ ਵਾਲੇ। ਤੇ ਤੁਹਾਨੂੰ ਪਤਾ ਵਾ ਵੀ ਉਹ ਗੱਲ ਬਹੁਤ ਸੋਹਣੀ ਕਹਿੰਦੇ ਹੁੰਦੇ ਆ ਤੇ ਹਾਸਾ ਬੜਾ ਆਉਂਦਾ ਹੁੰਦਾ। ਤੇ ਆਓ ਅੱਜ ਆਪਾਂ ਗੱਲਬਾਤ ਕਰਦੇ ਆਂ। ਆਹ ਉਹਨਾਂ ਦੇ ਖੇਤ ਆ ਤੇ ਖੇਤਾਂ 'ਚ ਆਪਾਂ ਖੜ੍ਹੇ ਆਂ। ਠੀਕ ਆ ਜੀ। ਆਹ ਵਾ ਸਾਡਾ ਪਾਪਾ ਉਹ ਕਸ਼ਮੀਰ ਸਿੰਘ ਜੀ, ਜਿਹੜੇ ਹਾਸੇ ਪਾਉਂਦੇ। ਹੋਰ ਪਾਪਾ ਠੀਕ ਆ?
ਠੀਕ ਆ।
ਤੇ ਹੁਣ ਪਾ ਦਿਆ ਕਰੀਏ ਵੀਡੀਓ?
ਆਹ, ਪਾ ਦਿਆ ਕਰੀਏ।
ਪਾ ਦਿਆ ਕਰੀਏ?
ਹਾਂ।
ਤੇ ਅੱਜ ਕਿਵੇਂ ਆਇਆ ਪੈਲੀਆਂ 'ਚ?
ਅੱਜ ਫਿਰ ਕਿਤੇ ਪਾਸੇ ਚੱਲ ਗਏ, ਵਾਹਵਾ ਚਿਰ ਹੋ ਗਿਆ।
ਅੱਛਾ।
ਇਹ ਮੁੜ ਕੇ ਆਏ ਨਹੀਂ ਪਿੰਡ ਦੇ।
ਦੋਸਤੋ, ਆਪਾਂ ਨਾ ਵੀਡੀਓ ਪਾਈਆਂ ਸੀ ਪਹਿਲੋਂ ਇਹਨਾਂ ਦੀਆਂ, ਪਾਪਾ ਜੀ ਦੀਆਂ ਦੋ, ਸਰਦਾਰ ਕਸ਼ਮੀਰ ਸਿੰਘ ਜੀ ਦੀਆਂ, ਤੇ ਉਹ ਵੀਡੀਓ ਬੜੀਆਂ ਫੇਮਸ ਹੋਈਆਂ ਸੀ। ਇਹ ਨਾ ਫਿਰ 2 ਕੁ ਸਾਲ ਕਿਤੇ ਚੱਲ ਗਏ ਤੇ ਵੀਡੀਓ ਕੋਈ ਪਾਈ ਨਾ। ਤੇ ਹੁਣ ਪਾਪਾ ਜੀ ਆਏ ਆ ਫੇਰ ਆਪਣੇ ਪਿੰਡ, ਤੇ ਹੁਣ ਅਸੀਂ ਫੇਰ ਹਾਸਿਆਂ ਵਾਲੀਆਂ ਵੀਡੀਓ ਪਾਇਆ ਕਰਨੀਆਂ ਵਾ। ਤੇ ਵੀਡੀਓ ਨੂੰ ਜ਼ਰੂਰ ਪਿਆਰ ਦਿਆ ਕਰੋ, ਅੱਗੇ ਸ਼ੇਅਰ ਲਾਈਕ ਕਰਿਆ ਕਰੋ। ਤੇ ਪਾਪਾ, ਆਪਣੇ ਚੈਨਲ ਨੂੰ ਕੀ ਕਰਦੇ ਨੇ ਲੋਕ?
ਵਰਕ ਸਬ।
ਹੈਂ?
ਵਰਕ ਸਬ ਨਾ।
ਵਰਕ ਸਬ ਨਹੀਂ, ਸਬਸਕ੍ਰਾਈਬਰ।
ਸਬਸਕ੍ਰਾਈਬਰ।
ਹਾਂ, ਸਬਸਕ੍ਰਾਈਬ ਕਹਿ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਤੋਰੋ।
ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਦੇ ਅੱਗੇ ਤੋਰੋ।
ਹਾਂ, ਇਹ ਆ ਸਾਡੇ ਪਾਪਾ ਜੀ ਠੱਠੀਆਂ ਵਾਲੇ। ਤੇ ਜ਼ਰੂਰ ਵੀਡੀਓ ਹੁਣ ਅਸੀਂ ਹਾਸੇ ਵਾਲੀਆਂ ਪਾਇਆ ਕਰਨੀਆਂ ਵਾ। ਧੰਨਵਾਦ ਜੀ।